ਸਾਰਿਆਂ ਨਾਲੋਂ ਵੱਡੀ ਗੱਲ ਹੈ ਵੀ ਦਿਨ ਰਾਤ ਅਸੀਂ ਬਟਾਲੇ ਦੇ ਵਿੱਚ ਵੇਖ ਰਹੇ ਹਾਂ। ਇਹ ਅੱਜ ਤੋਂ ਨਹੀਂ, ਇਹ ਤਕਰੀਬਨ ਦੋ ਤਿੰਨ ਸਾਲਾਂ ਤੋਂ ਸ਼ੁਰੂ ਹੋ ਚੁੱਕਾ ਸੀ। ਫਿਰੌਤੀਆਂ ਦੇਣੀਆਂ ਚੁੱਪ ਚਪੀਤੇ ਬਿਜ਼ਨਸਮੈਨਾਂ ਨੇ ਗੈਂਗਸਟਰਸ ਨੂੰ, ਕਿਉਂਕਿ ਅਗਲੇ ਉਹਨਾਂ ਨੂੰ ਇਹ ਲੱਗਦਾ ਸੀ ਵੀ ਪੁਲਿਸ ਨਾਂ ਦੀ ਚੀਜ਼ ਕੋਈ ਨਹੀਂ, ਪੋਲੀਟੀਕਲ ਸਾਨੂੰ ਕੋਈ ਅਮ, ਸਰਕਾਰ ਦਾ ਕੋਈ ਆਸਰਾ ਕੋਈ ਨਹੀਂ, ਤੇ ਆਪਣੇ ਪੈਸੇ ਦੇ ਕੇ ਆਪਣੇ ਪਰਿਵਾਰਾਂ ਦੀ ਜਾਨ ਮਾਲ ਦੀ ਰੱਖਿਆ ਦੇ ਲਈ ਉਹਨਾਂ ਨੇ ਗੈਂਗਸਟਰਸ ਨੂੰ ਪੈਸੇ ਦੇਣਾ ਸੇਫ ਸਮਝਿਆ ਰਾਦਰ ਦੈਨ ਕਿ ਪੁਲਿਸ ਜਾਂ ਸਰਕਾਰ ਦੇ ਨੋਟਿਸ 'ਚ ਗੱਲ ਲਿਆਉਣ ਤੋਂ। ਅਸੀਂ ਕੋਈ ਪੋਲੀਟੀਕਲ ਗੱਲ ਨਹੀਂ ਇੱਥੇ ਛੇੜ ਰਹੇ ਜਾਂ ਕਿੱਦਾਂ ਕਰ ਰਹੇ, ਪਰ ਜਿਹੜੇ ਹਾਲਾਤ ਬਟਾਲਾ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਅੱਜ ਬਦ ਤੋਂ ਬਦਤਰ ਹੋ ਗਏ ਨੇ, ਕਾਨੂੰਨ ਵਿਵਸਥਾ ਨਾਂ ਦੀ ਚੀਜ਼ ਕੋਈ ਨਹੀਂ। ਉਹਦੇ ਮੈਂ ਅੰਕੜੇ ਤੁਹਾਨੂੰ ਬਿਲ ਤੁਹਾਨੂੰ ਇਸ ਕਰਕੇ ਕਰ ਰਿਹਾ ਵੀ ਪ੍ਰੈਸ ਨੂੰ ਪਤਾ ਹੋਣਾ ਚਾਹੀਦਾ ਹੈ ਵੀ ਅੱਜ ਪੰਜਾਬ 'ਚ ਚੱਲ ਕੀ ਰਿਹਾ। ਪ੍ਰੈਸ ਕਾਨਫਰੰਸ ਕਰ ਜਾਣੀ ਵੀ ਜੀ ਉਹਨੇ ਆਹ ਕਰਤਾ ਜੀ, ਮੈਂ ਆਹ ਕਰਾਂਗਾ, ਇਹ ਗੱਲਾਂ ਨਹੀਂ। ਅੱਜ as per National Crime Record Bureau N C R B, ਜਿਹੜੀ ਕਿ ਹੋਮ ਮਿਨਿਸਟਰੀ ਦਾ ਇੱਕ ਅਹ, ਅਹ, ਸੰਸਥਾ ਹੈ, ਉਹਨਾਂ ਦੇ ਮੁਤਾਬਕ ਉਹ ਕਹਿੰਦੇ ਨੇ ਵੀ ਲਾਅ ਐਂਡ ਆਰਡਰ ਪੰਜਾਬ ਦੇ ਵਿੱਚ ਇੰਨਾ ਥੱਲੇ ਗਿਰ ਚੁੱਕਾ ਹੈ ਵੀ ਅੱਜ ਹਿੰਦੁਸਤਾਨ ਦੇ ਵਿੱਚ ਸਾਰਿਆਂ ਨਾਲੋਂ ਮਾੜੀ ਸਟੇਟ ਲਾਅ ਐਂਡ ਆਰਡਰ ਤੇ ਪੰਜਾਬ ਹੈ। ਇਹਦੇ ਵਿੱਚ ਉਹਨਾਂ ਨੇ ਇੱਥੋਂ ਤੱਕ ਅੰਕੜੇ ਵੀ ਦਿੱਤੇ ਵੀ ਜਿਹੜੀਆਂ ਜੇਲ੍ਹਾਂ ਦੇ ਵਿੱਚ ਛੱਬੀ ਹਜ਼ਾਰ ਬੰਦਾ, ਪੰਜਾਬ ਦੀਆਂ ਜੇਲ੍ਹਾਂ 'ਚ ਛੱਬੀ ਹਜ਼ਾਰ ਵਿਅਕਤੀ ਅੰਦਰ ਸਮਾ ਸਕਦੀਆਂ ਜੇਲ੍ਹਾਂ, ਉੱਥੇ ਅੱਜ ਬੱਤੀ ਹਜ਼ਾਰ ਬੰਦਾ ਹੈ ਜੇਲ੍ਹਾਂ ਦੇ ਵਿੱਚ। ਜੇਲ੍ਹਾਂ ਫੁੱਲੀ ਪੈਕਡ ਨੇ, ਓਵਰ ਪੈਕਡ ਨੇ। ਔਰ ਪਹਿਲੀ ਵਾਰ ਪੰਜਾਬ ਦੀ ਹਿਸਟਰੀ ਦੇ ਵਿੱਚ ਪਿਛਲੇ ਦੋ ਸਾਲਾਂ ਦੀਆਂ ਜਿੰਨੀਆਂ ਮੌਤਾਂ ਜੇਲ੍ਹਾਂ 'ਚ ਹੋਈਆਂ ਨੇ, ਕਿ ਉਹ, ਅਹ, ਤਕਰੀਬਨ ਵੀਹ ਤੋਂ ਚੌਵੀ ਉਹਦਾ ਅੰਕੜਾ ਜਿਹੜਾ ਮੇਰੇ ਕੋਲ ਹੈ, ਉਹਦੇ ਵਿੱਚ ਉਹਨਾਂ ਦੱਸਿਆ ਵੀ ਕਦੀ ਵੀ ਜੇਲ੍ਹ ਦੇ ਵਿੱਚ ਕੋਈ ਟਾਵੀਂ ਟਾਵੀਂ ਕਿਸੇ ਵੇਲੇ ਕਿਸੇ ਨੂੰ ਹਾਰਟ ਅਟੈਕ ਦੀ ਹੋ ਜੇ ਕੋਈ ਪ੍ਰੋਬਲਮ, ਇੱਕ ਸਮਝ ਆਉਂਦੀ ਹੈ। ਅੰਦਰ ਲੜਾਈਆਂ ਹੀ ਗੈਂਗਸਟਰਾਂ ਦੀਆਂ ਤੇ ਉਹ ਜਿਹੜੇ ਨਸ਼ੇ ਵੇਚਦੇ ਨੇ ਉਹਨਾਂ ਦੀਆਂ ਰਹਿ ਗਈਆਂ। ਵੀਹ ਬੰਦੇ ਜੇਲ੍ਹਾਂ 'ਚ ਮਰ ਚੁੱਕੇ ਨੇ ਪੰਜਾਬ ਦੇ ਵਿੱਚ। ਪੰਜਾਬ ਦੇ ਕੰਨਾਂ, ਪੰਜਾਬ ਦੀ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ, ਕੋਈ ਪੁਲਿਸ ਨੂੰ ਕੋਈ ਸਵਾਲ ਨਹੀਂ ਪੁੱਛਦੇ। ਅੱਜ ਇਸੇ ਕਰਕੇ ਅਸੀਂ ਇੱਕ ਮੈਮੋਰੈਂਡਮ ਬਣਾਇਆ ਹੈ। ਇਹ ਐਸਐਸਪੀ ਸਾਹਿਬ ਕੋਲ ਅਸੀਂ ਬਟਾਲੇ ਜਾਣਾ ਹੈ। ਮੈਮੋਰੈਂਡਮ ਦੀ ਤੁਹਾਨੂੰ ਕਾਪੀ ਦੇ ਦਾਂਗਾ, ਮੈਂ ਹੁਣੇ ਲਿਖਿਆ, ਇਹਦੇ ਵੀ ਅਸੀਂ ਕੋਈ ਵਿਚਾਰ ਕੇ ਲੈ ਕੇ ਹੁਣੇ ਲਿਖਿਆ।
ਵਾਲੀਆ ਜੀ ਨਾਲ, ਸਾਰੀ ਲੀਡਰਸ਼ਿਪ ਨਾਲ ਇਹ ਗੱਲ ਹੋਈ ਸੀ ਵੀ ਯਾਰ, ਚੁੱਪ ਚਪੀਤੇ ਇਦਾਂ ਸਮਾਂ ਨਹੀਂ ਕੱਢਿਆ ਜਾਂਦਾ ਤੇ ਲੋਕਾਂ ਦੇ ਵਿੱਚ ਜੇ ਵਿਚਰਨਾ ਤੇ ਲੋਕਾਂ ਤੁਹਾਨੂੰ ਸਵਾਲ ਵੀ ਕਰਨੇ ਨੇ। ਚਾਹੇ ਅਸੀਂ ਸਰਕਾਰ ਦੇ ਨਹੀਂ, ਪਰ ਸਾਡਾ ਸਾਡਾ ਇਖਲਾਕੀ ਜਿਹੜਾ ਫਰਜ਼ ਬਣਦਾ ਹੈ ਵੀ ਅਸੀਂ ਆਪਣੇ ਬਟਾਲੇ ਦੇ ਲੋਕਾਂ ਦੇ ਨਾਲ ਖਲੋ ਕੇ ਉਹਨਾਂ ਨੂੰ ਇਸ ਗੱਲ ਦਾ ਆਸ਼ਵਾਸਨ ਹੋਏ ਵੀ ਕੋਈ ਬੰਦਾ ਜਿਹੜਾ ਪਿੱਛੇ ਆ ਕੇ ਖਲੋਤਾ, ਉਹ ਵੀ ਕੋਈ ਥੰਮ ਹੈ, ਸਾਡੀ ਜਾਨ ਬਚਾ ਸਕਦਾ, ਕੋਈ ਗੱਲ ਕਰ ਸਕਦਾ। ਸੋ ਮੈਂ ਉਸ ਦੇ ਵਿੱਚ ਪੰਜਾਬ ਸ਼ੁਰੂਆਤ ਜਦੋਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉਸ ਵੇਲੇ ਤੋਂ ਸਾਰਿਆਂ ਨਾਲੋਂ ਪਹਿਲੇ ਜਿਹੜਾ ਇੱਕ ਸਨਸਨੀ ਖੇਜ਼ ਜਿਹਦਾ ਮੈਂ ਕਿ ਕਤਲ ਹੋਇਆ, ਉਹ ਸੀ ਸਿੱਧੂ ਮੂਸੇਵਾਲੇ ਦਾ। ਉਸ ਤੋਂ ਬਾਅਦ ਗੈਂਗਸਟਰ ਵਾਰ ਦੇ ਵਿੱਚ ਜਿਹੜਾ ਉਹ ਮੁੰਡਾ ਸੀ ਆਪਣਾ ਨੰਗਲ ਅੰਬੀਆਂ ਦਾ ਸੰਦੀਪ, ਕਬੱਡੀ ਪਲੇਅਰ, ਫਿਰ ਉਹਦਾ ਕਤਲ ਹੋਇਆ। ਕੋਈ ਕਿਸੇ, ਜੇਕਰ ਆਪਾਂ ਕਹੀਏ ਵੀ ਸਹੀ ਬੰਦਿਆਂ ਨੂੰ ਫੜ ਕੇ ਪੁਲਿਸ ਨੇ ਜਾਂ ਕੋਈ ਐਕਸ਼ਨ ਲਿਆ, ਬਿਲਕੁਲ ਨਹੀਂ। ਜਿਹੜੇ ਬੰਦੇ ਨੇ ਕੋਈ ਕਿਤੇ ਜੇਲ੍ਹ 'ਚ, ਕਿਸੇ ਨੇ ਕਿਤੋਂ ਕੀਤਾ, ਉਹ ਗਾਂਹ ਦੇ ਗਾਂਹ ਗੁਰਗੇ ਜਿਹੜੇ ਫੜ ਕੇ ਉਹਨਾਂ ਨੂੰ ਉਹਨਾਂ ਨੇ ਕੀਤਾ। ਜਿਹੜਾ ਬੰਦਾ ਜਿਹਨੇ ਇਹ ਸਾਰਾ ਕੰਮ ਕੀਤਾ, ਉਹਦਾ ਮਾਸਟਰ, ਉਹਦਾ ਕੌਣ ਬੰਦਾ ਸੀ ਜਿਹਨੇ ਇਹ ਕੰਮ ਕਰਾਇਆ? ਇਹ ਸਾਰੀ ਸਰਕਾਰ ਇਸ ਤੋਂ ਬਹੁਤ ਮੀਲਾਂ ਕੋਝੇ ਦੂਰ ਹੈ। ਤੁਸੀਂ ਆ ਦੇਖੋ, ਬੀਜੇਪੀ ਲੀਡਰ ਆਪਣੇ ਮਨੋਰੰਜਨ ਕਾਲੀਆ ਜੀ ਦੇ ਘਰ ਦੇ ਵਿੱਚ ਗ੍ਰਨੇਡ ਅਟੈਕ ਹੋਇਆ ਆ ਕੱਲ। ਅੱਜ ਦੀ ਖਬਰ ਵੀ ਮੇਰੇ ਖਿਆਲ ਆ ਹੁਣੇ ਦੱਸਣ ਡਏ ਸੀ ਵੀ ਕੋਈ ਸੀਨੀਅਰ, ਕੋਈ ਹੋਰ ਪ੍ਰੈਸ ਵਾਲੇ ਜਿਹੜੇ ਨੈਸ਼ਨਲ ਪ੍ਰੈਸ ਵਾਲੇ, ਉਹ ਇਸ ਕਰਕੇ ਨਹੀਂ ਆ ਸਕੇ ਵੀ ਡੀਆਈਜੀ ਬਾਰਡਰ ਰੇਂਜ ਕਰ ਰਹੇ ਨੇ ਪ੍ਰੈਸ ਮੀਟਿੰਗ, ਵੀ ਉਥੋਂ ਆਰਡੀਐਕਸ, ਦੋ ਕਿਲੋ ਆਰਡੀਐਕਸ ਫੜਿਆ ਗਿਆ ਤੇ ਕਈ ਹਥਿਆਰ ਫੜੇ ਗਏ। ਵੀ ਹਰ ਰੋਜ਼ ਦਾ ਕੰਮ ਹੈ, ਹਰ ਰੋਜ਼ ਦਾ ਇਹ ਇੱਕ ਕੰਮ ਹੈ। ਸਰਕਾਰ ਦਾ ਬਹੁਤ ਬੁਰਾ ਹਾਲ ਹੈ। ਲਾਅ ਐਂਡ ਆਰਡਰ ਦਾ ਤੇ ਇਹ ਹਾਲ ਹੈ ਵੀ ਲੋਕਾਂ ਨੂੰ ਹੁਣ ਇਹ ਸੋਚਣਾ ਪੈ ਗਿਆ ਵੀ ਆਪਾਂ ਆਪਣੀ ਸੇਫਟੀ ਕਿੱਦਾਂ ਕਰੀਏ। ਤੁਹਾਨੂੰ ਇਹ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਪੰਜਾਬ ਕਦੀ ਵੀ ਕੋਈ ਇੰਡਸਟਰੀ ਡਿਵੈਲਪਮੈਂਟ ਉਦੋਂ ਹੁੰਦੀ ਹੈ ਜਦੋਂ ਉਹਦਾ ਲਾਅ ਐਂਡ ਆਰਡਰ the situation ਚੰਗੀ ਹੋਵੇ। ਅੱਜ ਪੰਜਾਬ ਦਾ ਪੰਦਰਾਂ ਹਜ਼ਾਰ ਕਰੋੜ ਰੁਪਏ ਦਾ ਵਪਾਰ ਮੱਧ ਪ੍ਰਦੇਸ਼ ਵਿੱਚ ਜਾ ਚੁੱਕਾ ਹੈ। ਦਸ ਹਜ਼ਾਰ ਕਰੋੜ ਤੋਂ ਵੱਧ ਜਿਹੜਾ ਸਾਡਾ ਵਪਾਰ ਸਾਈਕਲ ਇੰਡਸਟਰੀ ਲੁਧਿਆਣੇ ਦੀ ਯੂਪੀ 'ਚ ਜਾ ਚੁੱਕੀ ਹੈ। ਤੇ ਪੰਜਾਬ ਕੋਲ ਰਹਿ ਕੀ ਗਿਆ? ਛਣਕਣਾ ਕੀ ਰਹਿ ਗਿਆ ਸਵਾਏ ਕਰਜ਼ੇ ਤੋਂ? ਪੰਜ ਲੱਖ ਕਰੋੜ, ਮੈਂ ਤੁਹਾਨੂੰ ਇਹ ਦੱਸ ਦਿੰਦਾ ਵੀ ਅੱਜ ਦੀ ਡੇਟ 'ਚ ਅਸੀਂ ਚਾਰ ਲੱਖ ਕਰੋੜ ਦੇ ਨੇੜੇ ਤੇੜੇ ਆ ਵੀ ਸਾਡੇ ਤੇ ਕਰਜ਼ਾ ਜਿਹੜਾ ਆ ਗਿਆ। ਜਦੋਂ ਇਹ ਸਰਕਾਰ ਆਈ ਸੀ, ਦੋ ਕਰੋੜ ਚਾਲੀ ਲੱਖ ਰੁਪਏ ਦਾ ਕਰਜ਼ਾ ਸੀ ਔਰ ਉਦੋਂ ਇਹਨਾਂ ਨੇ, ਕੇਜਰੀਵਾਲ ਸਾਹਿਬ ਨੇ ਕਿਹਾ ਸੀ ਵੀ ਅਸੀਂ ਵੀਹ ਹਜ਼ਾਰ ਕਰੋੜ ਰੁਪਈਆ ਮਾਈਨਿੰਗ, ਪੈਂਤੀ ਹਜ਼ਾਰ ਅਸੀਂ ਕਰਪਸ਼ਨ ਦੇ ਜਿਹੜਾ ਲੋਕਾਂ ਕੋ ਕਰਕੇ ਸਾਨੂੰ ਪੈਂਤੀ ਹਜ਼ਾਰ ਉਹ ਚ ਬਚੂ, ਪਚਵੰਜਾ ਹਜ਼ਾਰ ਅਸੀਂ ਜਿਹੜਾ ਦੋ ਚਾਲੀ ਹੈ ਨਾ, ਇਹ ਕਰਜ਼ੇ ਨੂੰ ਅੱਧਾ ਲੈਣਾ, ਇੱਕ ਵੀਹ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਕਰਕੇ ਦੇਣਾ। ਇੱਕ ਵੀਹ ਤੇ ਕੀ ਕਰਕੇ ਦੇਣਾ? ਇੱਕ ਵੀਹ ਹਰ ਸਾਲ ਲੈਂਦੇ ਨੇ ਹੁਣ।
ਕਿ ਇਹਨਾਂ ਦੀ ਕੀ ਖਰਚਾ ਕੀ ਹੈ? ਐਡਵਰਟਾਈਜ਼ਮੈਂਟ, ਜੋ ਝੂਠ ਹੈ, ਜੋ ਉਹਨੂੰ ਉਹਨਾਂ ਨੇ ਸੜਕਾਂ ਤੇ ਲਾ ਦੇਣਾ ਉਹਨੇ ਪੋਸਟਰ ਵੀ, ਸ਼ਾਇਦ ਲੋਕੀ ਇਹਨਾਂ ਗੱਲਾਂ ਵਿੱਚ ਆ ਕੇ ਉਹਨਾਂ ਨੂੰ ਵੋਟਾਂ ਪਾ ਦੇਣਗੇ। ਮੇਰੇ ਵੀਰੋ, ਮੈਂ ਕਈ ਵਾਰ ਤੁਹਾਡੇ ਸਾਹਮਣੇ ਪੱਤਰਕਾਰਾਂ ਰਾਹੀਂ ਮੈਂ ਕਹਿਣਾ ਚਾਹੁੰਦਾ, ਲੋਕੀ ਕਹਿੰਦੇ ਨੇ ਜੀ ਵੀ ਫਲਾਣੀ ਸਰਕਾਰ ਆਜੂ। ਮੈਂ ਕਿਸੇ ਨੂੰ ਵੀ ਕਹਿੰਦਾ, ਮੈਂ ਕਹਿੰਦਾ ਉਦਾਹਰਨ ਦੇ ਤੌਰ ਤੇ ਤੁਸੀਂ ਕਹਿੰਦੇ ਹੋ ਜੀ ਕਾਂਗਰਸ, ਪੰਜ ਲੱਖ ਕਰੋੜ ਦਾ ਕਰਜ਼ਾ ਕਾਂਗਰਸ ਪੂਰਾ ਕਿੱਥੋਂ ਕਰੂ? ਕਿਸ਼ਤ ਤੇ ਇਹਨਾਂ ਕੋਲ ਨਹੀਂ ਲੱਥਣ ਡਈ, ਪੰਜ ਲੱਖ ਦੀ ਕਿਸ਼ਤ ਉਹ ਕਿੱਥੋਂ ਲਾਹਣਗੇ? ਇੱਕ ਗੱਲ, ਇੱਕ ਉਦਾਹਰਨ, ਇੱਕ ਸਵਾਲ ਹੈ ਵੀ ਜੇ ਅਸੀਂ ਕਿਸੇ ਨੂੰ ਵਾਗਡੋਰ ਦੇਣ ਲੱਗੇ ਆ, ਬੜੀ ਚੰਗੀ ਲੀਡਰਸ਼ਿਪ ਹੋ ਸਕਦੀ ਹੈ, ਪਰ ਜੇ ਉਹਦਾ ਹੱਲ ਹੀ ਨਹੀਂ ਕੋਈ, ਡਾਕਟਰ ਹੀ ਆਪਾਂ ਉਹ ਮਰੀਜ਼ ਇਸ ਬੰਨੇ ਹੁਣ ਮਰਨੇ ਪਿਆ ਵੀ ਹੁਣ ਇਹ ਡਿਸੀਜਨ ਲੈਣਾ ਵੀ ਇਹਨੂੰ ਕਿਹੜਾ ਟੀਕਾ ਲਾਇਆ ਜਾਏ ਵੀ ਇਹ ਬਚ ਜਾਏ ਕਿਸੇ ਤਰੀਕੇ ਨਾਲ। ਅੱਜ ਪੰਜਾਬ ਦੀ ਸਥਿਤੀ ਇਹ ਹੈ ਵੀ ਜਿੰਨੀ ਦੇਰ ਤੱਕ ਸੈਂਟਰਲ ਗਵਰਨਮੈਂਟ ਤੁਹਾਡੇ ਨਾਲ ਨਾ ਹੋਏ, ਵਚਨਬੱਧ ਹੋਏ, ਤੁਹਾਡੇ ਹਰ ਚੀਜ਼ ਨੂੰ ਕਮਿਟ ਕਰਕੇ ਚੱਲੇ ਪੰਜਾਬ ਨਾਲ ਵੀ ਅਸੀਂ ਤੁਹਾਡਾ ਇਹ ਸਾਰਾ ਕੁਝ ਕਰਾਂਗੇ, ਤੇ ਫਿਰ ਲੋਕਾਂ ਨੇ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਉਸ ਪਾਰਟੀ 'ਚ ਮੈਂ ਤਾਂ ਕਹਿ ਰਿਹਾ, ਮੈਂ ਤੇ ਇਹ ਗੱਲ ਕਹਿੰਦਾ ਵੀ ਸਾਰੇ ਹਿੰਦੁਸਤਾਨ ਦਾ ਸਾਰਾ ਨਕਸ਼ਾ ਵੇਖੋ, ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ, ਉੱਥੇ ਉਦਾਹਰਨ ਦੇ ਤੌਰ ਤੇ ਗੁਜਰਾਤ ਵਿੱਚ ਸੱਤਵੀਂ ਵਾਰ, ਪੈਂਤੀ ਸਾਲ ਹੋ ਚੱਲੇ ਨੇ ਉਹਨਾਂ ਨੂੰ, ਸੱਤਵੀਂ ਵਾਰ ਆਈ। ਅਕਸਰ ਕੋਈ ਚੰਗਾ ਕਰਦੇ ਤਾਂ ਹੀ ਲੋਕੀ ਵੋਟਾਂ ਪਾਉਂਦੇ ਨੇ। ਹਰਿਆਣੇ 'ਚ ਜਦੋਂ ਕਦੀ ਨਹੀਂ ਸੀ, ਨਵਾਂ ਰਿਕਾਰਡ ਹੋਇਆ, ਤੀਜੀ ਵਾਰ ਗਵਰਨਮੈਂਟ ਰਿਪੀਟ ਕਰ ਰਹੀ ਹੈ। ਕੋਈ ਚੰਗਾ ਕਰ ਰਹੇ ਤਾਂ ਹੀ ਗਵਰਨਮੈਂਟ ਰਿਪੀਟ ਕਰ ਰਹੀ ਹੈ। ਅਸੀਂ ਕਹਿੰਦੇ ਆ ਵੀ ਰੱਬ ਦਾ ਵਾਸਤਾ, ਸਾਨੂੰ ਲੋੜ ਆ, ਅੱਜ ਪੰਜਾਬ ਨੂੰ ਲੋੜ ਹੈ, ਸਾਨੂੰ ਲੀਡਰਾਂ ਨੂੰ ਕੋਈ ਏਡੀ ਨਹੀਂ, ਕੋਈ ਕੁਰਸੀ ਦੇ ਪਾਵੇ ਨਹੀਂ ਕਿਤੇ ਹਿਲ ਚੱਲੇ। ਪੰਜਾਬ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਪੰਜਾਬ ਤਾਂ ਬਚੇਗਾ ਜਿੱਦਾਂ ਯੋਗੀ ਜੀ ਨੇ ਯੂਪੀ ਦੇ ਵਿੱਚ, ਅੱਜ ਯੂਪੀ ਦੇ ਕਹਿੰਦੇ ਘਰ ਕਿਸੇ ਚਲ ਜਾਓ, ਘਰ ਨੂੰ ਤਾਲਾ ਮਾਰ ਕੇ ਨਹੀਂ ਜਾਣਾ, ਖੁੱਲ੍ਹੀ ਛੱਡੋ, ਜੇ ਤੁਹਾਡੀ ਸੂਈ ਵੀ ਨਿਕਲ ਜੇਗੀ ਤਾਂ ਵੀ ਸਰਕਾਰ ਜ਼ਿੰਮੇਵਾਰ ਹੈ ਉੱਥੇ। ਅੱਜ ਹਾਲਾਤ ਇਸ ਤਰੀਕੇ ਦੇ, ਲਾਅ ਐਂਡ ਆਰਡਰ the situation ਇੰਨੀ ਵਧੀਆ ਹੈ ਤੇ ਪੰਜਾਬ ਤੇ ਹਮੇਸ਼ਾ ਰਿਹਾ ਹੀ ਨੰਬਰ ਇੱਕ ਹੈ ਯਾਰ। ਅੱਜ ਆਪਾਂ ਕਿੱਥੇ ਆ ਕੇ ਡਿੱਗ ਗਏ? ਸੋ ਅੱਜ ਨਿਰਾ ਅਸੀਂ ਬਟਾਲੇ ਵਿੱਚ ਆ ਕੇ ਵੀ ਆ ਫਲਾਣਾ ਕਤਲ ਹੋਇਆ ਜੀ, ਉੱਥੇ ਉਹਨਾਂ ਇਨਸਾਫ, ਅਸੀਂ ਪੁਲਿਸ ਨੂੰ ਇਹ ਗੱਲ ਕਹਿਣੀ ਵੀ ਤੁਹਾਡੇ ਤੇ ਵਿਸ਼ਵਾਸ ਹੀ ਕਿਸੇ ਨੂੰ ਨਹੀਂ ਰਹਿ ਗਿਆ ਕਿ ਇਹ ਜਾਨ ਮਾਲ ਦਾ ਖਤਰਾ। ਲੋਕੀ ਕਹਿੰਦੇ ਯਾਰ ਚੁੱਪ ਕਰਕੇ ਦੋ, ਇਹਨਾਂ ਦੇ ਵੱਸ ਦੀ ਗੱਲ ਕੋਈ ਨਹੀਂ, ਇਹਨਾਂ ਦੇ ਆਖੇ ਕਿਸੇ ਨੇ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ, ਅਸੀਂ ਆਪਣੇ ਆਪਣੇ ਪਰਿਵਾਰ ਨੂੰ ਬਚਾ ਕੇ ਰੱਖੀਏ। ਸਾਡਾ ਸਾਰਿਆਂ ਦਾ ਕਲੈਕਟਿਵ ਜਿਹੜੀ ਹੁਣ ਜ਼ਿੰਮੇਵਾਰੀ ਇਹ ਬਣਦੀ ਹੈ। ਬੇਰੀ ਸਾਹਿਬ, ਆਪਾਂ ਸਾਰੇ ਭਰਾ ਇੱਥੇ ਅੱਜ ਬੈਠੇ ਹਾਂ, ਸਾਨੂੰ ਤਗੜੇ ਹੋ ਕੇ ਇਹ ਪੁਲਿਸ ਨੂੰ ਵੀ ਤੇ ਸਰਕਾਰ ਨੂੰ ਵੀ, ਸਾਡੇ ਕੋਈ ਦੋਖੀ ਨਹੀਂ ਨੇ, ਪਰ ਸਰਕਾਰ ਕੋਈ ਵੀ ਆਏ ਕਿਸੇ ਨੇ, ਪਰ ਜੇ ਅੱਜ ਇਹਨਾਂ ਹਾਲਾਤਾਂ ਦੇ ਵਿੱਚ ਅਸੀਂ ਆਪਣੇ ਲੋਕਾਂ ਨੂੰ ਵਿਸ਼ਵਾਸ ਹੀ ਨਹੀਂ, ਡੋਰ ਟੂ ਡੋਰ ਜਾਓ, ਲੋਕਾਂ ਨੂੰ ਸਮਝਾਓ, ਯਾਰ ਭਰਾ, ਜਿੱਥੇ ਕੋਈ ਲੋੜ ਆ ਅਸੀਂ ਤੁਹਾਡੇ ਨਾਲ ਆ, ਦੱਸੋ ਜਿੱਥੇ ਤੁਹਾਨੂੰ ਕੋਈ ਲੋੜ ਹੈ ਕਿਸੇ ਨਾਲ, ਮੁੱਖ ਮੰਤਰੀ ਨਾਲ ਕਹਿੰਦਾ। ਕਈ ਵਾਰ ਅਗਲੇ ਬੰਦੇ ਨੂੰ ਹੁੰਦਾ ਵੀ ਠੀਕ ਹੈ, ਮੁੱਖ ਮੰਤਰੀ ਨੂੰ ਮਿਲਾਂਗੇ, ਕੋਈ ਆਸ਼ਵਾਸਨ ਦਊ, ਸ਼ਾਇਦ ਸਾਡੀ ਕੋਈ ਗੱਲ ਸੁਣੀ ਜਾਏ। ਤੋ ਇਹ ਜਿਹੜੀਆਂ ਚੀਜ਼ਾਂ ਨੇ, ਅਸੀਂ ਆਪਣੀ ਪੋਲੀਟੀਕਲ ਮਫਾਦ ਤੋਂ ਉੱਤੇ ਉੱਠ ਕੇ ਜਿਹੜਾ ਲਾਅ ਐਂਡ ਆਰਡਰ the situation ਹੈ ਬਟਾਲੇ ਵਿੱਚ, ਮੇਰੇ ਖਿਆਲ ਹੈ ਚੌਥਾ ਪੰਜਵਾਂ ਇਨਸੀਡੈਂਟ ਤੇ ਹੋ ਗਿਆ, ਤੇ ਕੱਲ੍ਹ ਘੁਮਾਣ ਵੀ ਰਾਤੀ ਹੋਇਆ, ਤੇ ਕਿੱਦਾਂ ਬਚਾਅ ਕਰੋਗੇ? ਬੰਦੇ ਨੂੰ ਤੇ ਘੜੀ ਦਾ ਨਹੀਂ ਪਤਾ, ਤੁਹਾਡਾ ਹੀ ਨਹੀਂ ਪਤਾ, ਸਾਡਾ ਹੀ ਨਹੀਂ ਪਤਾ ਵੀ ਬਾਹਰ ਜਾਈਏ ਕਿਹੜਾ ਬੰਦਾ ਬਾਹਰ ਬੈਠਾ ਹੈ, ਕਿਸੇ ਨੇ ਫਿਰੌਤੀ ਦਿੱਤੀ ਹੈ ਤੇ ਅਗਲਾ ਕੰਮ ਕਰਕੇ ਗਾਂਹ ਜਾਵੇ। ਇਹ ਚੀਜ਼ਾਂ ਬੜੀਆਂ ਜਿਹੜੀਆਂ ਇਸ ਵੇਲੇ ਸਾਨੂੰ ਸੋਚਣ ਦੀ ਲੋੜ ਹੈ, ਕਿਉਂਕਿ ਪੰਜਾਬ ਅੱਜ ਡਰੱਗ ਸਮਗਲਿੰਗ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਕੇਰਲਾ ਤੋਂ ਬਾਅਦ ਦੂਜਾ ਸੂਬਾ ਹੈ ਜਿੱਥੇ ਸਾਰਿਆਂ ਨਾਲੋਂ ਵੱਧ ਸਮਗਲਿੰਗ ਹੋ ਰਹੀ ਹੈ। ਕੇਰਲਾ ਸਾਡੇ ਤੋਂ ਥੋੜ੍ਹਾ ਜਿਹਾ ਅੱਗੇ ਹੈ, ਅਸੀਂ ਬਰਾਬਰ ਤੇ ਉਹਨਾਂ ਦੇ ਚੱਲਣ ਡਏ ਆ। ਆਪਾਂ ਆਪਣੀ ਜਨਰੇਸ਼ਨ ਜਾ ਕਿੱਧਰ ਨੂੰ ਰਹੀ ਹੈ? ਪਹਿਲੇ ਅਸੀਂ ਤੇ ਕਹਿੰਦੇ ਸਾਡਾ ਜਿਹੜਾ ਨੌਜਵਾਨ ਹੈ ਉਹ ਤਾਂ ਬਾਹਰ ਕੈਨੇਡਾ ਨੂੰ ਚਲਾ ਗਿਆ, ਕੋਈ ਆਸਟ੍ਰੇਲੀਆ ਨੂੰ ਚਲਾ ਗਿਆ। ਭਾਈ ਸਾਹਿਬ, ਜੇ ਤੁਹਾਡੀ ਇੰਡਸਟਰੀ ਨਾ ਰਹੀ ਤੇ ਤੁਹਾਡਾ ਤੇ ਮੈਨੂੰ ਮੈਨੂੰ ਜਾਪਦਾ ਨਹੀਂ ਵੀ ਇੱਥੇ ਇੱਥੇ ਤੇ ਲੁੱਟ ਖੋਹ ਹੋਇਆ ਕਰਨੀ, ਵੀ ਜਿਹਦੇ ਘਰ ਵੜ ਗਏ ਤੇ ਲੁੱਟ ਕਰਕੇ ਤੇ ਲੈਣ ਦੀ ਲੋਕਾਂ ਕੋਲ ਜ਼ਰੀਆ ਹੀ ਕੋਈ ਨਹੀਂ ਰਹਿ ਜਾਣਾ। ਸੋ ਬੜੀ ਇਸ ਵੇਲੇ ਗੰਭੀਰ ਸਥਿਤੀ ਹੈਗੀ ਹੈ, ਤੇ ਆਪਾਂ ਨੂੰ ਐਜ਼ ਸਿਟੀਜ਼ਨ ਆਫ ਬਟਾਲਾ, ਸਾਡਾ ਅਸੀਂ ਪੋਲੀਟੀਕਲ ਪਾਰਟੀ ਆ, ਸਾਡਾ ਫਰਜ਼ ਬਣਦਾ ਹੈ ਵੀ ਅਸੀਂ ਲੋਕਾਂ ਵਿੱਚ ਜਾਈਏ ਤੇ ਲੋਕਾਂ 'ਚ ਵਿਸ਼ਵਾਸ ਬਣਾਈਏ ਵੀ ਜੇ ਪੁਲਿਸ ਨਹੀਂ ਕਰਦੀ ਤੇ ਕੀ ਕਰਨਾ ਹੈ, ਕੀ ਪੁਲਿਸ ਜੇ ਤੁਹਾਨੂੰ ਲਾਅ ਐਂਡ ਆਰਡਰ, ਚਲੋ ਕੋਸ਼ਿਸ਼ ਇਹ ਨਹੀਂ ਵੀ ਕਰਦੇ ਨਹੀਂ, ਪਰ ਇਹਦਾ ਮਤਲਬ ਵੀ ਗੈਂਗਸਟਰਾਂ ਨੂੰ ਉਹਨਾਂ ਦਾ ਡਰ ਹੀ ਕੋਈ ਨਹੀਂ। ਪੁਲਿਸ ਤੇ ਆਪਣਾ ਕੰਮ ਕਰਦੀ ਹੈ ਵੀ ਚਲੋ ਉਹਨਾਂ ਨੇ ਉਹਨਾਂ ਦਾ ਕੰਮ ਬਣਦਾ, ਪਰ ਗੈਂਗਸਟਰ ਇੰਨੇ ਦਲੇਰ ਹੋ ਕੇ ਅੱਜ ਪੰਜਾਬ ਦੇ ਵਿੱਚ ਜਿਹਨੂੰ ਮਰਜ਼ੀ ਮਾਰ ਦਿੰਦੇ ਨੇ, ਉਹਨੂੰ ਫਿਰ ਮਾਰ ਕੇ ਫਿਰ ਇਲਜ਼ਾਮ ਲੈਂਦੇ ਨੇ ਵੀ ਅਸੀਂ ਮਾਰਿਆ ਜੇ, ਜ਼ਿੰਮੇਵਾਰੀ ਲੈਂਦੇ ਨੇ ਉਸ ਚੀਜ਼ ਦੀ।
ਜ਼ਿੰਮੇਵਾਰੀ ਲੈਂਦੇ।
ਕਈਆਂ ਨੂੰ ਪਹਿਲੇ ਥ੍ਰੈਟ ਕਰਦੇ, ਭੱਜ ਲੈ ਜਿੱਧਰ ਭੱਜਣਾ ਈ। ਇਹ ਹਾਲਾਤ ਕਦੀ ਕਿਸੇ ਨੇ ਸੋਚੇ ਨਹੀਂ ਸੀ। ਇਹ ਹਮੇਸ਼ਾ ਸਰਕਾਰਾਂ, ਚੰਗੀਆਂ ਸਰਕਾਰਾਂ ਦੇ ਆਏ। ਯੂਪੀ 'ਚ ਕੀ ਹੈ, ਇਕੱਲੇ ਯੋਗੀ ਜੀ ਨਹੀਂ, ਪਿੱਛੇ ਪਾਰਟੀ ਬੋਲਦੀ ਹੈ। ਅੱਜ ਯੋਗੀ ਜੀ ਨੂੰ ਇਸ ਗੱਲ ਦਾ ਪਤਾ ਵੀ ਮੇਰੀ ਪਾਰਟੀ ਮੇਰੇ ਪਿੱਛੇ ਬੈਠੀ ਖੜ੍ਹੀ ਹੈ, ਵੀ ਜੋ ਯੂਪੀ ਦੇ ਵਿੱਚ ਅੱਜ ਡਿਸੀਜਨ ਲੈ ਰਿਹਾ। ਜਦੋਂ ਤੁਸੀਂ ਪੰਜਾਬ ਦੀ ਸਾਡੀ ਕੋਈ ਇਲੈਕਸ਼ਨ ਹੁੰਦੀ ਹੈ ਨਾ ਵੀਰ ਜੀ, ਤੇ ਕਿਹਦੀ ਡਿਮਾਂਡ ਆਂਦੀ ਹੈ? ਯੋਗੀ ਜੀ ਨੂੰ ਬੁਲਾਓ ਜੀ। ਪੰਜਾਬ 'ਚ ਹੋਰ ਕਿਸੇ ਦੀ ਨਹੀਂ ਆਂਦੀ।
ਇਹੋ ਹੀ ਡਿਮਾਂਡ ਆਂਦੀ ਵੀ ਯੋਗੀ ਜੀ ਨੂੰ ਬੁਲਾਓ ਜੀ ਇੱਥੇ, ਯੋਗੀ ਨੂੰ। ਕਿਉਂ? ਕਿਉਂਕਿ ਪੰਜਾਬੀ ਹਮੇਸ਼ਾ ਇੱਕ ਧੜੱਲੇਦਾਰ, ਇੱਕ ਲੱਠ ਬੰਦੇ ਨੂੰ ਪਸੰਦ ਕਰਦਾ ਹੈ ਔਰ ਉਹ ਸਮਝਦਾ ਇੱਕ ਡਾਇਨਾਮਿਕ ਲੀਡਰ ਹੋਵੇ ਜਿਹੜਾ ਸਾਡੇ ਪੰਜਾਬ ਨੂੰ ਇਸ ਅੱਜ ਦੀ ਸਿਚੁਏਸ਼ਨ ਚੋਂ ਬਾਹਰ ਕੱਢੇ। ਤੋ ਉਹ ਡਾਇਨਾਮਿਕ ਲੀਡਰ ਅਸੀਂ ਚੁਟਕਲਿਆਂ ਵਾਲਿਆਂ ਚੋਂ ਲੱਭ ਲਈਏ, ਉਹ ਇਹ ਤੁਹਾਨੂੰ ਬੰਦਾ ਉਹ ਚਾਹੀਦਾ ਜਿਹਦੇ ਪਿੱਛੇ ਸਰਕਾਰ ਖੜੀ ਹੈ ਤੇ ਸਰਕਾਰ ਕਹਿੰਦੀ ਵੀ ਅਸੀਂ ਲਓ ਸਟੈਪ, ਅਸੀਂ ਤੁਹਾਡੇ ਨਾਲ ਆ, ਤਾਂ ਪੰਜਾਬ ਜਾ ਕੇ ਪੰਜਾਬ ਦੇ ਵਿੱਚ ਸਥਿਤੀ ਠੀਕ ਹੋਣੀ ਹੈ। ਤੋ ਮੇਰੀ ਸਾਰੇ ਭਰਾਵਾਂ ਨੂੰ ਅੱਜ ਸਿਰਫ ਅੱਜ ਇੱਥੇ ਇਕੱਤਰ ਕਰਕੇ ਇਹ ਦੱਸਣ ਦਾ ਸੀ ਵੀ ਲੋਕ ਬੋਲ ਜਾਂਦੇ ਨੇ ਜਿਹਦਾ ਤੁਕ ਹੀ ਕੋਈ ਨਹੀਂ ਹੈ। ਕੋਈ ਕਹਿੰਦਾ ਵੀ ਮੈਂ ਸ਼ੇਵ ਉਨੀ ਦੇਰ ਨਹੀਂ ਕਰਾਣੀ ਜਿੰਨੀ ਦੇਰ ਤੱਕ ਆ ਨਹੀਂ ਹੋਏਗਾ। ਮੈਂ ਉਹ ਯਾਰ, ਇਹਦਾ ਲਾਅ ਐਂਡ ਆਰਡਰ ਨਾਲ ਕਿਸੇ ਦਾ ਕੀ ਤਾਅਲੁਕ ਬਣਦਾ? ਕੋਈ ਸਿਆਣੇ ਬਣੋ, ਕੋਈ ਲੋਕ ਸ਼ਹਿਰ ਦੀ ਕੋਈ ਰਾਜਨੀਤੀ ਕਰ ਰਹੇ ਹੋ, ਕੋਈ ਉਹੋ ਜਿਹੀ ਗੱਲ ਕਰੋ ਵੀ ਜਿਹਦੇ ਨਾਲ ਲੋਕ ਸਮਝਣ ਵੀ ਇਹ ਯਾਰ ਬੰਦੇ ਕਮਿਟਡ ਨੇ। ਤੇ ਇਹਦੇ ਨਾਲ ਕਿ ਕੋਈ ਸ਼ੇਵ ਕਰਾਏ ਨਾ ਕਰਾਏ, ਕੋਈ ਦਾੜ੍ਹੀ ਉੱਗ ਜਾਏਗੀ ਤੇ ਉਹਦਾ ਕੀ, ਲੋਕਾਂ ਨੇ ਉਹਨੂੰ ਲੱਡੂ ਤੇ ਵੰਡੇ ਸੀ ਲੋਕਾਂ ਨੇ। ਸੋ ਇਹੋ ਜਿਹੀਆਂ ਜਿਹੜੀਆਂ ਗੱਲਾਂ ਨੇ ਨਾ, ਇਹ ਮੈਂ ਕਹਿਣਾ ਚਾਹੁੰਦਾ ਵੀ ਪੋਲੀਟੀਕਲ ਬੰਦਿਆਂ ਨੂੰ ਆਪਣੀ ਇਹੋ ਜਿਹੀ ਰਾਜਨੀਤੀ ਨਾ ਕਰਨ। ਅੱਜ ਬਟਾਲੇ ਦੇ ਲਈ ਜਿੱਥੇ ਖਲੋਣ ਦਾ, ਜਿੱਥੇ ਇੱਕ ਮੁੱਠ ਹੋਣ ਦਾ ਵਕਤ ਹੈ, ਉੱਥੇ ਖੜੇ ਹੋਣਾ ਚਾਹੀਦਾ, ਚਾਹੇ ਸਾਰੀਆਂ ਪਾਰਟੀਆਂ ਦੇ ਬੰਦੇ ਇਕੱਠੇ ਹੋ ਕੇ ਖੜੇ ਕਰਨ। ਮੈਂ ਨਹੀਂ ਕਹਿੰਦਾ ਵੀ ਇਕੱਲੇ ਭਾਰਤੀ ਜਨਤਾ ਪਾਰਟੀ ਸਾਰੇ ਕੰਮ, ਅਸੀਂ ਕਹਿੰਦੇ ਆ ਵੀ let's all get together, ਅਸੀਂ ਵੇਖੀਏ ਵੀ ਬਟਾਲੇ ਦੀ ਬਿਹਤਰੀ ਕਿਸ ਤਰੀਕੇ ਨਾਲ ਹੋ ਸਕਦੀ। ਸੋ ਮੇਰੀ ਇਹੋ ਹੀ ਬੇਨਤੀ ਹੈ, ਤੁਸੀਂ ਜਿੱਦਾਂ ਵਾਲੀਆ ਜੀ ਨੇ ਕਿਹਾ ਵੀ ਤੁਸੀਂ ਸਾਡੇ ਚੌਥੇ ਥੰਮ੍ਹ ਹੋ, ਇਹ ਵਾਕਈ ਗੱਲ ਠੀਕ ਹੈ, ਇਸ 'ਚ ਕੋਈ ਦੋ ਰਾਏ ਨਹੀਂ ਵੀ ਜਿਹੜੀ ਜਿਹੜੀ ਮੀਡੀਆ ਹੈ ਉਹ ਚੌਥਾ ਥੰਮ੍ਹ ਹੈ ਸਾਰੇ ਦੇਸ਼ ਦਾ। ਪਰ ਮੈਨੂੰ ਥੰਮਾਂ ਨੂੰ ਵੀ ਮੇਰੀ ਬੇਨਤੀ ਹੈ ਵੀ ਉਹ ਉਹ ਉਹੋ ਜਿਹੇ ਲਾਓ, ਕੋਈ ਇਹੋ ਜਿਹਾ ਇਕੱਲਾ ਰੇਤਾ ਹੀ ਨਾ ਮਲ ਦਿਆ ਕਰੋ ਵੀ ਜਿਹਦੀ ਗੱਲ ਦੀ ਕੋਈ ਤੁਕ ਨਹੀਂ ਬਣਦੀ। ਕੋਈ ਆਪਾਂ ਉਹ ਕੰਮ ਕਰੀਏ, ਮਜ਼ਬੂਤ ਥੰਮ੍ਹ ਇੱਥੇ ਆਪਾਂ ਨੂੰ ਅੱਜ ਬਟਾਲੇ ਦੀ ਲੋੜ ਹੈ। ਤੇ ਕਿਰਪਾ ਕਰਕੇ ਆਪਾਂ ਚੰਗਾ ਇੱਕ ਮੈਸੇਜ ਬਟਾਲੇ ਦੇ ਲੋਕਾਂ ਲਈ ਤੇ ਪੰਜਾਬ ਲਈ ਇੱਥੋਂ ਭੇਜੀਏ। ਸੋ ਤੁਹਾਡੇ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ।
ਸਰ, ਪੰਜਾਬ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਜੀ ਘੁਮਾਣ ਆਏ ਸੀ। ਉਹਨਾਂ ਕਿਹਾ ਕਿ ਜਿੰਨੇ ਨਾਮੀ ਗੈਂਗਸਟਰ ਆ ਉਹ ਪੰਜਾਬ ਤੋਂ ਬਾਹਰ ਦੀਆਂ ਜੇਲ੍ਹਾਂ 'ਚ ਵਾ, ਉਹਨਾਂ ਦੀ ਕੋਈ ਪੇਸ਼ੀ ਨਹੀਂ ਪੈਂਦੀ, ਵੀਡੀਓ ਕਾਨਫਰੰਸ ਤੇ ਪੇਸ਼ੀ ਪਾਈ ਜਾਂਦੀ ਹੈ, ਕੋਈ ਪੁੱਛਗਿੱਛ ਨਹੀਂ ਕਰਨ ਦਿੱਤੀ ਜਾਂਦੀ। ਇਸ ਦਾ ਕੀ ਕਾਰਨ?
ਨਹੀਂ, ਦੇਖੋ, ਐਦਾਂ ਹੁੰਦਾ, ਇਹ ਸਰਕਾਰ ਦੇ ਮਸਲੇ ਨੇ, ਉਹਦੇ ਵਿੱਚ ਮੈਂ ਕਹਾਂ, ਸੁਣੋ ਸੁਣੋ, ਜਿੰਨੇ ਵੀ ਗੈਂਗਸਟਰ ਨੇ ਉਹਨਾਂ ਦੇ ਵੀ ਆਪਸੀ ਦੁਸ਼ਮਣੀਆਂ ਨੇ। ਉਹ ਸਮਝਦੇ ਵੀ ਇੱਕ ਜੇਲ੍ਹ ਤੋਂ ਇੱਕ ਤੁਹਾਡਾ ਉੱਥੇ ਮਾਰਿਆ ਨਹੀਂ ਸੀ ਗੈਂਗਸਟਰ ਆ ਫਗਵਾੜੇ, ਗੱਡੀ ਦਵੇ ਪੁਲਿਸ ਪੁਲਿਸ ਦੀ ਗੱਡੀ ਚੋਂ ਲਾਹ ਕੇ ਉਹਨੂੰ ਮਾਰਤਾ ਸੀਗਾ।
ਹਾਂਜੀ, ਹਾਂ ਹਾਂ ਜੋ ਵੀ ਸੁੱਖਾ, ਜੋ ਵੀ ਉਹਦਾ ਨਾਂ ਸੀਗਾ।
ਸੁੱਖਾ
ਤੋ ਇਹਦੇ ਵਿੱਚ ਜੇਕਰ ਕਿਸੇ ਦੀ ਜਾਨ ਮਾਲ ਦੀ ਰਾਖੀ ਲਈ ਸਰਕਾਰ ਜ਼ਿੰਮੇਵਾਰ ਹੈ, ਤੇ ਵੀਡੀਓ ਕਾਲਿੰਗ ਮਤਲਬ ਇਹ ਹੈ ਵੀ ਜਿਹੜੀ ਕਿਹਦੀ ਤਰੀਕ ਪੈਂਦੀ, ਬਜਾਏ ਵੀ ਇੰਨਾ ਅਮਲਾ ਫੈਲਾ ਨਾਲ ਲੈ ਕੇ ਜਾਏਗਾ ਤੇ ਕੱਲ ਨੂੰ ਕੋਈ ਵਾਰਦਾਤ ਹੋ ਗਈ ਤੇ ਲੋਕਾਂ ਕਹਿਣਾ ਲਓ ਜੀ ਸਰਕਾਰ ਦੀ ਫੇਲੀਅਰ ਹੈ ਇੱਥੇ। ਸੋ ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਗਵਰਨਮੈਂਟ ਲੈਵਲ ਦੀਆਂ, ਹੋਮ ਮਿਨਿਸਟਰ ਲੈਵਲ ਦੀਆਂ ਨੇ। ਨਾ ਉੱਥੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਉਹਦਾ ਕੋਈ ਹੱਲ ਕੱਢਣਾ, ਜੋ ਸੈਂਟਰ ਉਹ ਹੋਮ
ਡਰੱਗਸ ਦੀ ਗੱਲ ਕੀਤੀ ਕਿ ਪੰਜਾਬ 'ਚ ਰੁਕਣ ਦਾ ਨਾਮ ਨਹੀਂ ਲੈ ਰਿਹਾ।
ਹਾਂਜੀ।
ਪਰ ਜੇ ਵਿਰੋਧੀਆਂ ਨਾਲ ਗੱਲਬਾਤ ਕੀਤੀ ਜਾਵੇ ਇਸ ਨੂੰ ਲੈ ਕੇ, ਤੇ ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਦੇ ਅੰਡਰ ਸਾਰੀਆਂ ਸਰਹੱਦਾਂ ਆਉਂਦੀਆਂ ਨੇ, ਜੋ ਵੀ ਨੈਸ਼ਨਲ ਵਾਈਜ਼ ਸਰਹੱਦਾਂ ਨੇ ਉਹ ਸਾਰੀ ਕੇਂਦਰ ਦੇ ਅੰਡਰ ਆਉਂਦੀਆਂ, ਤੇ ਕੇਂਦਰ ਕਿਉਂ ਨਹੀਂ ਰੋਕਦਾ ਉੱਥੋਂ ਪਾਰ ਹੋਣ ਲਈ ਸਰਹੱਦ ਤੋਂ ਹੀ, ਜਦ ਕਿ ਪੰਜਾਹ ਕਿਲੋਮੀਟਰ ਦਾ ਏਰੀਆ ਵੀ ਹੁਣ ਕੇਂਦਰ ਦੀ ਜਿਹੜੀ ਬੀਐਸਐਫ ਆ ਉਹਦੇ ਅੰਡਰ ਹੀ ਹੈ ਪੰਜਾਬ ਦਾ।
ਦੇਖੋ, ਇੱਕ ਮੇਰੀ ਗੱਲ ਨੂੰ ਸਮਝੋ, ਇਸ 'ਚ ਕੋਈ ਦੋ ਰਾਏ ਨਹੀਂ ਵੀ ਜਿਹੜੀਆਂ ਤੁਸੀਂ ਗੱਲ ਕਰਦੇ ਹੋ ਵੀ ਕੇਂਦਰ ਕੇਂਦਰ ਸਰਕਾਰ ਕਿਉਂ ਨਹੀਂ ਰੋਕਦੀ। ਕੇਂਦਰ ਕੋਈ ਫੈਸਲੇ ਲੈ ਕੇ ਤੁਹਾਨੂੰ ਇੱਕ ਜ਼ਰੀਆ ਬਣਦੀ ਹੈ ਵੀ ਇੱਦਾਂ ਪਰ ਰੋਕਿਆ ਜਾ ਸਕਦਾ। ਅਕਸਰ ਇਹ ਲੋਕਲ ਗਵਰਨਮੈਂਟ, ਲੋਕਲ ਜਿਹੜੀ ਪੁਲਿਸ ਹੈ ਕਿਹੜੇ ਕੰਮ ਨੂੰ ਹੈ? ਉਹ ਤਾਂ ਤੁਹਾਨੂੰ ਨਾਈਟ ਵਿਜੀਲੈਂਸ ਦੇ ਸਕਦੀ, ਉਹ ਡਰੋਨ ਜਿਹੜੇ ਆਉਂਦੇ ਨੇ ਉਹਨਾਂ ਨੂੰ ਆਪਣਾ ਥੱਲੇ ਸੁੱਟ ਸਕਦੀ, ਉਹਦੀ ਇਨਫੋਰਮੇਸ਼ਨ ਦੇ ਸਕਦੀ ਹੈ। ਜਿਹੜੇ ਇਹ ਕਹਿਣ ਤੋਂ ਭਾਵ ਹੈ ਵੀ ਇਹ ਨਿਰਾ ਇਹ ਨਹੀਂ ਹੈ ਵੀ ਇਹ ਬਾਹਰਲੇ ਕਿਤੋਂ ਹੀ ਆਉਂਦੇ ਨੇ, ਜਿਹੜੇ ਇੱਥੇ ਬੈਠੇ ਨੇ ਨਾ ਵਿੱਚ, ਜਿਹੜੇ ਹੁਣ ਜਿਹੜਾ ਇਹ ਦੇਖੋ, ਕਦੀ ਵੀ ਡਰੱਗ ਜਿਹੜਾ ਨਾ ਉਹ ਪੋਲੀਟੀਕਲ ਆਕੇ ਤੋਂ ਬਿਨਾਂ, ਪੁਲਿਸ ਦੀ ਲੀਡਰ ਜਿਹੜੇ ਪੁਲਿਸ ਦੇ ਵੱਡੇ ਅਫਸਰ ਨੇ ਉਹਨਾਂ ਤੋਂ ਬਿਨਾਂ ਵਿਕ ਨਹੀਂ ਸਕਦਾ। ਜੇ ਕੋਈ ਚੀਜ਼ ਵੇਚ ਮੈਂ ਕੀ ਤੁਸੀਂ ਰੋਕਣੀ ਹੋਏ ਨਾ ਤੇ ਚੌਵੀ ਘੰਟਿਆਂ 'ਚ ਰੁਕਦੀ ਹੈ। ਤੇ ਉਹ ਉਹ ਕਿਉਂ ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ, ਇੱਕ ਚੰਗੀ ਲੀਡਰਸ਼ਿਪ ਜਿਹੜੀ ਲੋਕਾਂ ਨੂੰ ਜਵਾਬਦੇਹ ਹੋਵੇ ਉਹ ਦਿਓ। ਕੀ ਕੀ ਗੱਲ ਯੋਗੀ ਨੇ ਰੋਕੇ ਨਹੀਂ ਆ ਫਿਰੌਤੀਆਂ ਲੈਣ ਵਾਲੇ ਬਾਰੇ ਯੂਪੀ ਤੋਂ?
ਉਸ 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 ਤਰੀਕੇ ਦੀ ਲੀਡਰਸ਼ਿਪ ਜਿੱਥੇ ਤੁਸੀਂ ਗੱਲ ਕਰ ਰਹੇ ਹੋ, ਉਸ ਤਰੀਕੇ ਦੀ ਲੀਡਰਸ਼ਿਪ ਪੰਜਾਬ 'ਚ ਲਿਆਉਣ ਦੇ ਲਈ ਬੀਜੇਪੀ ਨੂੰ ਵੀ ਤੇ ਵਿਸ਼ਵਾਸ ਆਪਣਾ ਪੱਕਾ ਕਰਨਾ ਪਏਗਾ ਨਾ ਪੰਜਾਬ ਦੇ ਵਿੱਚ, ਕਿਉਂਕਿ ਜਿਹੜਾ ਜਿਹੜਾ ਵਿਸ਼ਵਾਸ ਖੋ ਚੁੱਕੀ ਹੈ ਬੀਜੇਪੀ, ਉਹ ਕਿਵੇਂ ਪੱਕਾ ਕਰ ਲੇਗੀ ਕਿ ਉਹ ਸਰਕਾਰ ਲਿਆ ਸਕਣ ਤੇ ਸਾਨੂੰ ਇੱਕ ਚੰਗੀ ਲੀਡਰਸ਼ਿਪ ਮਿਲ ਸਕੇ?
ਕਰੇਗੀ। ਦੇਖੋ, ਦੇਖੋ, ਤੁਸੀਂ ਵਿਸ਼ਵਾਸ ਕਿੱਦਾਂ ਕਹਿੰਦੇ ਹੋ? ਤੁਸੀਂ ਕਿਸਾਨੀ ਅੰਦੋਲਨ ਨੂੰ ਇੱਕ ਗੱਲ ਕਹਿੰਦੇ ਹੋ ਵੀ ਇੱਕ ਬੀਜੇਪੀ ਦੀ ਪਰਸੈਪਸ਼ਨ ਬਣ ਗਈ ਵੀ ਜੀ they are anti Punjab, ਇਹੋ ਤੁਸੀਂ ਕਹਿਣਾ ਚਾਹੁੰਦੇ ਹੋ? ਕਾਂਗਰਸ ਨੇ ਜੇ ਤੁਹਾਡੇ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕਰ ਦਿੱਤਾ, ਚੁਰਾਸੀ ਦੇ ਤੁਹਾਡੇ ਗਲਾਂ 'ਚ ਪਾ ਕੇ ਟਾਇਰ, ਉਹ ਯਾਰ ਤੁਸੀਂ ਉਹਨੂੰ ਤੇ ਬੀਜੇਪੀ ਨੇ ਕੀਤਾ ਕੀ ਹੈ? ਕਾਨੂੰਨ ਵਾਪਸ ਲੈ ਲਏ। ਕਿਹੜਾ ਕੋਈ ਉੱਥੇ ਉਹ ਤੀਰ ਚਲਾਤਾ ਸੀ ਜਿਹਦੇ ਜਿਹਦੇ ਨਾਲ ਪੰਜਾਬ ਵਾਲੇ ਜਾਂ ਕਿ ਇੱਕ ਮਿੰਟ ਇੱਕ ਮਿੰਟ ਉਹ ਹੋਏਗਾ, ਉਹ ਵਿਸ਼ਵਾਸ ਪੈਦਾ ਹੋਏਗਾ ਔਰ ਤੁਹਾਡੇ ਸਾਹਮਣੇ ਹੋਏਗਾ ਪੰਜਾਬ ਦੇ ਲੋਕਾਂ ਦੇ ਵਿੱਚ।
ਨਹੀਂ, ਮੈਂ ਉਹ ਉਹੀ ਕਹਿ ਰਿਹਾ ਕਿ ਉਹ ਵਿਸ਼ਵਾਸ ਕਿੱਦਾਂ ਕਾਇਮ ਕਰ ਲੂ?
ਅੱਗੇ ਜਿੱਥੇ ਸਾਨੂੰ ਯਾਰ ਅਸੀਂ ਬਾਈ ਦੀ ਇਲੈਕਸ਼ਨ ਲੜੀ, ਪਿੰਡਾਂ ਦੇ ਲੋਕਾਂ ਕੁੰਡੀਆਂ ਮਾਰ ਲਈਆਂ ਆਪਣੇ ਘਰਾਂ ਦੀਆਂ, ਗੁੱਸਾ ਸੀ।
ਅੱਜ ਲੋਕ ਕਹਿੰਦੇ ਨੇ ਵੀ ਜੀ ਨਹੀਂ, ਬੀਜੇਪੀ ਤੋਂ ਬਗੈਰ ਹੁਣ ਗੱਲ ਨਹੀਂ ਬਣਦੀ।
ਪਰ ਤੁਹਾਡੇ ਭਰਾ ਤੁਹਾਡੇ ਭਰਾ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਕਿ ਪਹਿਲਾਂ ਆਪ ਤੇ ਜਿੱਤਣ, ਫਿਰ ਬੀਜੇਪੀ ਨੂੰ ਜਿਤਾਉਣ।
ਉਹੀ ਫਰਕ ਆ ਗਿਆ। ਕੌਣ ਆਪ ਜਿੱਤ ਰਹੇ?
ਰਮਨੀਤ ਸਿੰਘ ਬਿੱਟੂ ਨੇ ਬਿਆਨ ਦਿੱਤਾ ਸੀ ਨਾ ਕਿ ਬੀਜੇਪੀ ਇਕੱਲੀ ਲੜੇਗੀ, ਤੇ ਉਹਨਾਂ ਦਾ ਕਹਿਣਾ ਸੀ ਕਿ ਰਮਨੀਤ ਬਿੱਟੂ ਖੁਦ ਆਪ ਤੇ ਜਿੱਤ ਲਏ, ਫਿਰ ਬੀਜੇਪੀ ਨੂੰ ਜਿਤਾਲੇ ਪੰਜਾਬ 'ਚ।
ਹਾਂ, ਉਹ ਯਾਰ ਇਹ ਗੱਲਾਂ ਪੋਲੀਟੀਕਲ ਲੀਡਰ ਕਹਿੰਦੇ ਹੁੰਦੇ ਨੇ, ਉਹਨਾਂ ਦੇ ਕਹਿਣ ਨਾਲ ਕਿਸੇ ਹਾਰ ਜਿੱਤ ਜਾਣਾ। ਵਕਤ ਇਹੋ ਹੀ ਆਮ ਆਦਮੀ ਪਾਰਟੀ ਜਿਹੜੀ ਪੰਜਾਹ ਪੰਜਾਹ ਸੱਤਰ ਸੱਤਰ ਹਜ਼ਾਰ ਤੇ ਜਿੱਤੇ ਨੇ, ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਕਰਾਤੀਆਂ। ਜਿਹੜੇ ਬੋਲਦੇ ਨੇ ਇਹਨਾਂ ਦੀ ਸਾਰਿਆਂ ਦੀ ਜ਼ਮਾਨਤਾਂ ਜ਼ਬਤ ਹੋਈਆਂ ਨੇ।
ਤੁਹਾਡੀ
ਇੱਕ ਇੱਕ ਸੈਕਿੰਡ, ਤੇ ਜੇ ਉਹ ਉਹਨਾਂ ਦੀਆਂ ਅਗਲੀ ਵਾਰ ਜ਼ਮਾਨਤਾਂ ਜ਼ਬਤ ਹੋ ਜਾਣੀਆਂ ਸਤਾਈ ਦੇ ਵਿੱਚ। ਅੱਜ ਮੇਰੀ ਗੱਲ ਤੁਹਾਡੇ ਮੈਂ ਕੈਮਰੇ ਤੇ ਕਹਿ ਰਿਹਾ, ਬਾਨਵੇਂ ਸੀਟਾਂ ਲੈ ਕੇ ਜਿੱਤੇ ਸੀ, ਇਹ ਡਬਲ ਅੰਕੜਾ ਕਰ ਲੈਣਗੇ ਨਾ ਤੇ ਮੈਂ ਗਨੀਮਤ ਸਮਝਾਂਗਾ।
ਸਰ, ਇੱਕ ਓਰੀਜਨਲ ਵੈਪਨ ਲੈਣਾ ਹੋਏ ਤਾਂ ਉਹਦੇ ਵਾਸਤੇ ਲਾਇਸੈਂਸ ਲੈਣਾ ਬਹੁਤ ਔਖਾ ਹੁੰਦਾ, ਪਰ ਇੰਨਾ ਵੈਪਨ, ਇੰਨਾ ਹਥਿਆਰ ਪੰਜਾਬ ਦੇ ਵਿੱਚ ਜਾਂ ਬਟਾਲੇ ਦੇ ਵਿੱਚ ਆ ਰਿਹਾ ਦਾ ਕੀ ਕਾਰਨ ਸਮਝਦੇ?
ਉਹ ਦੇਖੋ, ਇਹੋ ਹੀ ਤੇ ਗੱਲ ਹੈ ਵੀ ਜਿਹੜੀ ਸਮਗਲ ਹੋ ਕੇ ਚੀਜ਼ਾਂ ਆ ਰਹੀਆਂ ਨੇ, ਗੱਲ ਤੇ ਉਹੀ ਗੱਲ ਕਰ ਰਹੇ ਹਾਂ ਵੀ ਜਿਹੜੀ ਸਮਗਲ ਹੋ ਕੇ ਇਹਨੂੰ ਰੋਕਣ ਦੀ ਲੋੜ ਹੈ।
ਪਰ ਸਰ, ਇਹ ਇਹ ਇੰਨਾ ਆ ਰਿਹਾ, ਛੋਟੇ ਛੋਟੇ ਬੱਚੇ,
ਵੈਪਨ ਹੁਣ ਜਿਹੜਾ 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 ਪਾਕਿਸਤਾਨ ਉਹ ਭੇਜਦਾ ਹੈ, ਕੀ ਕਹਿੰਦੇ ਡਰੱਗ, ਉਹ ਨਾਲ ਪਹਿਲੇ ਹਥਿਆਰ ਨਾਲ ਭੇਜਦਾ ਮੈਨੂੰ।
ਸਰਕਾਰ ਦਾ ਹੀ ਡੇਲੀ ਹੈ ਨਾ।
ਬਾਜਵਾ
ਸਰ, ਛੋਟੇ
ਸੋ
ਸਾਹਿਬ,
ਛੋਟੇ ਬੱਚੇ,
ਹਾਂ,
ਥੋੜ੍ਹੇ ਦਿਨ ਪਹਿਲਾਂ ਗੋਲੀ ਇੱਕ ਚੱਲੀ ਹੈ ਜਿਹਦੇ ਵਿੱਚ ਇੱਕ ਮੁੰਡਾ ਨਜਾਇਜ਼ ਮਾਰਿਆ
ਵੀਹ ਤੋਂ ਪੱਚੀ ਸਾਲ ਦੇ ਬੱਚੇ ਨੇ ਜਿਹੜੇ ਫੜੇ ਜਾ ਰਹੇ ਨੇ।
ਇੱਕ ਇੱਕ ਹਾਂ,
ਗਿਆ। ਸਾਰੀਆਂ ਪਾਰਟੀਆਂ ਦੇ ਧਰਨੇ ਦੇ ਵਿੱਚ ਆਈਆਂ, ਲੇਕਿਨ ਬੀਜੇਪੀ ਦਾ ਕੋਈ ਬੰਦਾ ਨਜ਼ਰ ਨਹੀਂ ਆਇਆ।
ਭਾਰਤੀ ਜਨਤਾ ਪਾਰਟੀ ਸਾਰੀ ਟੀਮ ਆਈ ਹੈ ਨਜ਼ਰ।
ਕਿਹਦੇ ਕਿਹਦੇ ਸੁਣੋ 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 ਮੇਰੀ ਗੱਲ, ਮੇਰੀ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਉਦੋਂ ਸਾਡਾ ਫੰਕਸ਼ਨ ਸੀ।
ਕੀ ਕੀਤਾ ਸਾਰੀਆਂ ਪਾਰਟੀਆਂ ਨੇ ਆ ਕੇ?
ਨਹੀਂ, ਗਾਂਧੀ ਕੀਤਾ ਨਹੀਂ, ਲੇਕਿਨ ਸਾਂਝਾ ਸਾਰਾ ਬਿਆਨ ਸੀਗਾ ਸਭ ਦਾ, ਸਾਰੇ ਸਾਂਝੇ ਸੀਗੇ ਗਾਂਧੀ ਚੌਂਕ ਦੇ ਵਿੱਚ।
ਹਾਂ ਹਾਂ,
ਲੇਕਿਨ ਉਹ ਦੂਜੀਆਂ ਪਾਰਟੀਆਂ ਛੱਡ ਕੇ ਆਮ ਲੋਕੀ ਵੀ, ਲੋਕ ਜਿਹੜੇ ਸੀ ਨਾ, ਉਹ ਵੀ ਆਏ ਨੇ।
ਉਹ ਮੇਰੇ ਵੱਲੋਂ ਸਵਾਲ ਕਰਾਓ ਇਹਨਾਂ ਦਾ।
ਨਹੀਂ ਨਹੀਂ, ਹੀਰਾ ਵਾਲੀਆ ਜੀ ਉੱਥੇ ਸੀਗੇ ਇਹਨਾਂ ਨਾਲ।
ਮੇਰੇ ਨਾਲ ਤਕਰੀਬਨ ਸਾਰੀਆਂ ਪਾਰਟੀਆਂ ਦੀ ਗੱਲ ਹੋਈ ਆ ਔਰ ਅਸੀਂ ਇਸ ਚੀਜ਼ ਨੂੰ ਸਮਰਥਨ ਦਿੱਤਾ ਔਰ ਸਾਡੀ ਟੀਮ ਬਕਾਇਦਾ ਉੱਥੇ ਪਹੁੰਚੀ ਆ ਔਰ ਸਾਡਾ ਆਲਰੇਡੀ ਪੰਜਾਬ ਪ੍ਰਦੇਸ਼ ਦੇ ਵਿੱਚ ਪ੍ਰੋਗਰਾਮ ਫਿਕਸ ਸੀ, ਸਾਡੀਆਂ ਜੁਆਇਨਿੰਗ ਸੀ ਔਰ ਉਹ ਪ੍ਰੋਗਰਾਮ ਪਿਛਲੇ ਦਸ ਦਿਨ ਤੋਂ ਫਿਕਸ ਸੀ ਔਰ ਸਾਡੀ ਪੂਰੀ ਟੀਮ ਉਹਨਾਂ ਦੇ ਨਾਲ ਸਮਰਥਨ ਦਿੱਤਾ, ਬਟਾਲਾ ਵਾਸੀਆਂ ਨਾਲ ਸਮਰਥਨ ਦਿੱਤਾ ਔਰ ਰੈਗੂਲਰ ਜੇ ਤੁਸੀਂ ਫੇਸਬੁੱਕ ਚੈੱਕ ਕਰੋ ਤੇ ਉਹਦੇ ਵਿੱਚ ਬਿਲਕੁਲ ਪੋਸਟ ਪਈ ਹੈ।
ਇੱਕ ਨੰਬਰ ਦੋ, ਮੈਂ ਤੁਹਾਨੂੰ ਇੱਕ ਗੱਲ,
ਔਰ ਸਭ ਤੋਂ ਪਹਿਲਾਂ ਕੈਂਡਲ ਮਾਰਚ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਬਟਾਲਾ ਦੇ ਵਿੱਚ ਬਟਾਲਾ ਦੇ ਅੰਦਰ ਕੱਢਿਆ ਗਿਆ। ਦੂਸਰਾ ਸਭ ਤੋਂ ਪਹਿਲਾਂ ਪ੍ਰੈਸ ਵੀ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦੇ ਵਿੱਚ ਕੀਤੀ ਗਈ।
ਇੱਕ ਨੰਬਰ ਦੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ। ਦੇਖੋ, ਅਲਟੀਮੇਟਲੀ ਆਪਾਂ ਨੂੰ ਇਹ ਵੇਖਣ ਦੀ ਵੀ ਐਂਡ ਰਿਜ਼ਲਟ ਕੀ ਹੈ, ਸਾਨੂੰ ਇਹ ਚਾਹੀਦਾ ਹੈ। ਮੈਂ ਤਾਂ ਅੱਗੇ ਕਿਹਾ ਵੀ ਪੋਲੀਟੀਕਲ ਪਾਰਟੀਆਂ ਨੂੰ ਛੱਡੋ ਯਾਰ, ਜੇ ਇਕੱਠੇ ਹੋ ਕੇ ਵੀ ਬਟਾਲੇ ਦੀ ਬਿਹਤਰੀ ਲਈ ਕੁਝ ਕੀਤਾ ਜਾ ਸਕਦਾ, ਉਹ ਤੁਸੀਂ ਦੱਸਣਾ। ਅਸੀਂ ਨਹੀਂ, ਕਈ ਵਾਰ ਤੁਸੀਂ ਸਾਨੂੰ ਸਲਾਹ ਦਿੰਦੇ ਹੋ ਵੀ ਇੱਦਾਂ ਨਹੀਂ ਜੀ, ਇੱਦਾਂ ਕਰੀਏ। ਹੁਣ ਪੁਲਿਸ ਨੂੰ ਜਾ ਕੇ ਅਸੀਂ ਕਿਹੜਾ ਵੀ ਉੱਥੇ ਕੋਈ ਬੰਨ ਲਾ ਦੇਣਾ, ਪਰ ਪੁਲਿਸ ਨੂੰ ਜਾ ਕੇ ਇਹ ਕਹਿਣਾ ਵੀ ਤੁਸੀਂ ਨਾਕੇ ਲਾਓ, ਤੁਸੀਂ ਕਿਤੇ ਜਿੱਥੇ ਕਰਨੀ ਹੈ, ਤੁਹਾਨੂੰ ਸੈਂਟਰ ਦੀ ਹੋਰ ਫੋਰਸ ਦੀ ਲੋੜ ਹੈ ਬਟਾਲੇ ਲਈ, ਸਾਨੂੰ ਦੱਸੋ, ਅਸੀਂ ਕੋਈ ਉਹ ਰਿਕੁਐਸਟ ਕਰੀਏ ਵੀ ਸਾਨੂੰ ਇੱਥੇ ਫੋਰਸ ਜ਼ਿਆਦਾ ਲਾ ਕੇ ਦਿਓ।
ਸਰ,
ਉਹ ਤੇ ਜਿਮਨੀ ਚੋਣ ਦੇਖੋ ਸਰਕਾਰਾਂ ਲਈ ਸਾਰੀ ਲੱਗੇ ਹੁੰਦੇ, ਜੋ ਮਰਜ਼ੀ ਜ਼ੋਰ ਲਾ ਲੈਣ, ਇਸ ਵਾਰ ਸਰਕਾਰ ਨਹੀਂ ਜਿੱਤੀ ਇਹ ਚੋਣ। ਇਹ ਵੀ ਤੁਹਾਨੂੰ ਮੈਂ ਅੱਜ ਕਹਿ ਚੱਲਾਂ ਤੁਹਾਡੇ ਕੈਮਰੇ ਤੇ, ਇਹ ਡਾਊਨਫਾਲ ਆਫ ਆਮ ਆਦਮੀ ਪਾਰਟੀ ਸਮਝ ਲਓ। ਚੌਦਾਂ ਤਰੀਕ ਨੂੰ ਰਿਜ਼ਲਟ ਆਉਂਦਾ ਨਾ, ਤੇ ਪੰਦਰਾਂ ਨੂੰ ਲੋਕਾਂ ਨੇ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ, ਇਹ ਹਾਲ ਹੋਣਾ ਇਹਨਾਂ। ਇਹ ਸਿਰਫ ਸਮੇਂ ਨੂੰ ਬਿਤਾਉਂਦੇ ਫਿਰਦੇ ਨੇ ਤੇ ਕੋਈ ਚੰਗੀ ਖਬਰ ਨਹੀਂ ਆਮ ਆਦਮੀ ਪਾਰਟੀ।
ਕਾਂਗਰਸ ਲਈ ਚੰਗੀ ਹੈ ਨਾ?
ਨਹੀਂ, ਇਹ ਵੀ ਕਿਸੇ ਦਾ ਕੀ ਕੀ ਪਤਾ ਲੱਗਦਾ ਹੈ, ਤੇ ਮੈਨੂੰ ਤਾਂ ਲੱਗਦਾ ਵੀ ਭਾਰਤੀ ਜਨਤਾ ਪਾਰਟੀ ਦੀ ਸਾਰਿਆਂ ਨੂੰ ਵਧੀਆ।
Thank you.
ਹਾਂਜੀ।